ਜਿਸ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਇਸ ਦਾ ਨਾਮ ਹੈ thanda burj ਸਾਹਿਬ। 6 ਪੌਹ ਨੂੰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ। ਉਸ ਟਾਈਮ ਜਿਹੜਾ thanda burj ਹੁੰਦਾ ਸੀ, ਉਹ ਓਪਨ ਹੁੰਦਾ ਸੀ। ਸਾਹਿਬਜ਼ਾਦਿਆਂ ਕੋਲ ਉਸ ਟਾਈਮ ਕੋਈ ਵਸਤਰ ਨਹੀਂ ਸੀ। ਕਿ 7 ਸਾਲ ਦੀ ਉਮਰ ਅਤੇ 9 ਸਾਲ ਦੀ ਉਮਰ 'ਚ ਇੰਨੀ ਦਲੇਰੀ, ਇੰਨੇ ਨਿਡਰ ਹੌਸਲੇ ਵਾਲੇ ਜਿਹੜੇ ਸਾਹਿਬਜ਼ਾਦੇ ਸਨ ਗੁਰੂ, ਕਿ ਵਜ਼ੀਰ ਖਾਨ, ਤੂੰ ਸਾਡਾ ਸਿਰ ਤਾਂ ਕਲਮ ਕਰ ਸਕਦਾ ਧੜ ਨਾਲੋਂ, ਪਰ ਸਾਨੂੰ ਈਦ ਨਹੀਂ ਮਨਾ ਸਕਦਾ। ਇੱਕ ਮਹੀਨਾ ਜਿਹੜਾ ਪੋਹ ਦਾ ਮਹੀਨਾ, ਆਪਣਾ ਸਾਰਾ ਸਰਬੰਸ ਗੁਰੂ ਗੋਬਿੰਦ ਨੇ ਵਾਰ ਦਿਆ। ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦੇਣ ਆਉਂਦੀਆਂ ਹਨ। ਗੁਰੂ ਰੂਪ ਪਿਆਰੀ ਸਾਧ, ਇੱਕ ਪੋਹ ਦੇ ਮਹੀਨੇ 'ਚ ਕੋਈ ਵੀ ਵਿਆਹ ਸ਼ਾਦੀ ਨਹੀਂ ਕਰਦੇ।
Fatehgarh sahib ਦੀ ਧਰਤੀ ਦੇ ਵਿਖੇ ਮੌਜੂਦ ਹਾਂ, ਜਿੱਥੇ ਕਿ ਸ਼ਹੀਦੀ ਜੋੜ ਮੇਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ। thanda burj, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਜਿਹੜਾ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ, ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। ਸੋ ਅਸੀਂ ਗੱਲਬਾਤ ਕਰਾਂਗੇ ਇੱਥੇ ਜਿਹੜੇ ਗ੍ਰੰਥੀ ਸਿੰਘ ਨੇ, ਜਿਹੜੇ ਵਿਸ਼ੇਸ਼ ਤੌਰ ਤੇ ਉਰੇ ਸੇਵਾ ਨਿਭਾਉਂਦੇ ਨੇ, ਉਹਨਾਂ ਨਾਲ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਸ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਇਸ ਦਾ ਨਾਮ ਹੈ thanda burj ਸਾਹਿਬ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਹਨ ਕਿ ਜਦੋਂ 3 ਮਹੀਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਅਤੇ ਜਿਹੜਾ ਰਸਤਾਂ ਵਸਤਾਂ ਅੰਦਰ ਜਾਣੀਆਂ ਪਹਾੜੀ ਫੌਜਾਂ ਨੇ ਬੰਦ ਕਰ ਦੀਆਂ, ਸਿੰਘ ਭੁੱਖੇ ਭਾਣੇ ਵੀ ਰਹੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਉਸ ਤੋਂ ਉਪਰੰਤ ਜਦੋਂ ਪਹਾੜੀ ਫੌਜਾਂ ਦੀ ਕੋਈ ਵਾਹ ਨਾ ਚੱਲੀ ਤਾਂ ਉਹਨਾਂ ਨੇ ਇੱਕ ਵਿਉਂਤ ਬਣਾਈ। ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ ਗੁਰੂ ਗੋਬਿੰਦ ਸਿੰਘ ਕਿਹਾ, ਤੁਸੀਂ ਕਿਲ੍ਹਾ ਛੱਡ ਦਿਓ, ਤੁਹਾਨੂੰ ਕੁਝ ਨਹੀਂ ਆਖਿਆ ਜਾਏਗਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, 6 ਪੌਹ ਨੂੰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਅਤੇ ਪਿੱਛੇ ਹੀ ਉਸਦੇ ਪਹਾੜੀ ਫੌਜਾਂ ਲੱਗ ਲਈਆਂ। ਕਹਿੰਦੇ ਹਨ ਕਿ ਜਿਹੜਾ ਵਿਛੋੜਾ ਸਾਹਿਬ ਹੈ ਗੁਰਦੁਆਰਾ ਸਾਹਿਬ, ਉੱਥੇ ਭਾਰੀ ਜੰਗ ਹੋਇਆ, ਸਰਸਾ ਨਦੀ ਬਹੁਤ ਚੜ੍ਹੀ ਹੋਈ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡ ਗਿਆ। ਧੰਨ ਮਾਤਾ ਸੁੰਦਰ ਕੌਰ ਜੀ, ਧੰਨ ਮਾਤਾ ਸਾਹਿਬ ਦੇਵਾ ਜੀ, ਧੰਨ ਭਾਈ ਮਨੀ ਸਿੰਘ ਜੀ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ ਤੇ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਤੇ 40 ਸਿੰਘ ਚਮਕੌਰ ਸਾਹਿਬ ਗੜ੍ਹੀ ਵੱਲ ਨੂੰ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਪੂਜਨਿਕ ਮਾਤਾ ਗੁਜਰ ਕੌਰ ਜੀ, ਜਿਹੜੀ ਸਹੇੜੀ ਪਿੰਡ ਗੰਗੂ ਬਾਹਮਣ ਦੇ ਪਿੰਡ ਵੱਲ ਨੂੰ ਚਾਲੇ ਪਾ ਦਿੱਤੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਹਨ ਕਿ ਜਦੋਂ ਹਨੇਰਾ ਪੈ ਗਿਆ 7 ਪੋਹ ਨੂੰ, ਜੋ ਇੱਕ ਛੰਨ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਸ ਵਿੱਚ ਚਾਨਣਾ ਦਿਖਦਾ ਸੀ, ਮਾਤਾ ਗੁਜਰ ਕੌਰ ਅਤੇ ਬੱਚੇ ਉਸ ਛੰਨ ਕੋਲ ਪਹੁੰਚੇ, ਜਿੱਥੇ ਕੁੰਮੂ ਮਾਸਕੀ ਨਾਮ ਦਾ ਇੱਕ ਭਗਤ ਰਹਿੰਦਾ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਹੜੀ ਪਹਿਲੀ ਰਾਤ ਹੈ ਉਸ ਛੰਨ ਵਿੱਚ ਸਾਹਿਬਜ਼ਾਦਿਆਂ ਨੇ ਕੱਟੀ ਅਤੇ ਲక్ష్ਮੀ ਬਾਈ ਨਾਮ ਦੀ ਔਰਤ ਨੇ ਜੋ ਰੁੱਖਾ ਸੁੱਖਾ ਭੋਜਨ ਹੈ ਉਹਨਾਂ ਨੂੰ ਛਕਾਇਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਿਰ ਸਵੇਰ ਹੋਈ ਜਦੋਂ ਚਾਲੇ ਪਾ ਦਿੱਤੇ। 8 ਪੋਹ ਨੂੰ ਉਹਨਾਂ ਨੂੰ ਗੰਗੂ ਬ੍ਰਾਹਮਣ, ਜੋ ਗੁਰੂ ਘਰ ਦਾ ਰਸੋਈਆ ਰਿਹਾ ਹੈ, ਉਹ ਮਿਲਿਆ। ਜੰਗਲ 'ਚ ਜਾ ਕੇ ਮਾਤਾ ਨੂੰ ਫਤਿਹ ਗਜਾਈ, ਸਾਹਿਬਜ਼ਾਦਿਆਂ ਨੂੰ ਮਿਲੇ, ਕਹਿਣ ਲੱਗੇ, ਮਾਤਾ ਜੀ ਤੁਸੀਂ ਜੰਗਲਾਂ 'ਚ, ਕਹਿੰਦੇ ਇਵੇਂ ਸਾਰਾ ਪਰਿਵਾਰ ਦਾ ਵਿਛੋੜਾ ਪੈ ਗਿਆ। ਗੰਗੂ ਬ੍ਰਾਹਮਣ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਾਤਾ ਜੀ, ਜਦੋਂ ਤੱਕ ਮਾਹੌਲ ਸਹੀ ਨਹੀਂ ਹੋ ਜਾਂਦਾ, ਤੁਸੀਂ ਮੇਰੇ ਘਰ ਰਹੋ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੰਗੂ ਬ੍ਰਾਹਮਣ ਆਪਣੇ ਪਿੰਡ ਸਹੇੜੀ ਬੱਚਿਆਂ ਤੇ ਮਾਤਾ ਨੂੰ ਲੈ ਗਿਆ। ਉੱਥੇ ਜਾ ਕੇ ਉਹਨਾਂ ਦੀ ਸੇਵਾ ਕੀਤੀ, ਲੰਗਰ ਪਾਣੀ ਪ੍ਰਸ਼ਾਦਾ ਤਿਆਰ ਕੀਤਾ ਤੇ ਬਿਸਤਰ ਲਾ ਦਿੱਤੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬਜ਼ਾਦਿਆਂ ਨੇ ਪ੍ਰਸ਼ਾਦਾ ਛਕਿਆ ਮਾਤਾ ਜੀ ਨੇ ਅਤੇ ਰਹਿਰਾਸ ਸਾਹਿਬ ਦਾ ਪਾਠ ਕੀਤਾ ਤੇ ਵਿਸ਼ਰਾਮ ਕਰਨ ਲੱਗੇ। ਜਦੋਂ ਰਾਤ ਹੋ ਗਈ ਤਾਂ ਗੰਗੂ ਬਾਹਮਣ ਨੇ ਇੱਕ ਪੋਟਲੀ ਸੀ ਮਾਤਾ ਜੀ ਕੋਲ ਮੋਹਰਾਂ ਦੀ ਭਰੀ ਹੋਈ, ਕਹਿੰਦੇ ਉਹ ਵੀ ਚੁਰਾ ਲਿੱਤੀ ਅਤੇ ਜਾ ਕੇ ਮੋਰਿੰਡੇ ਦੇ ਕੋਤਵਾਲ ਨੂੰ ਸੂਝ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਮੇਰੇ ਕੋਲ ਹਨ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਉਹਨਾਂ ਨੂੰ ਕੋਤਵਾਲ ਦੇ ਮੋਰਿੰਡੇ ਕੋਲ 9 ਪੋਹ ਨੂੰ ਜੇਲ੍ਹ 'ਚ ਕੱਟਣੀ ਪਈ ਸਾਹਿਬਜ਼ਾਦਿਆਂ ਤੇ ਮਾਤਾ ਨੂੰ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, 10 ਪੋਹ ਨੂੰ ਜਿੱਥੇ ਆਪਾਂ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹਾਂ, thanda burj ਸਾਹਿਬ 140 ਫੁੱਟ ਉੱਚਾ ਅਤੇ ਨਾਲ ਹੀ ਹੰਸਲਾ ਨਦੀ ਚੱਲਦੀ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਉਸ ਟਾਈਮ ਜਿਹੜਾ thanda burj ਹੁੰਦਾ ਸੀ ਉਹ ਓਪਨ ਹੁੰਦਾ ਸੀ। ਸਾਹਿਬਜ਼ਾਦਿਆਂ ਕੋਲ ਉਸ ਟਾਈਮ ਕੋਈ ਵਸਤਰ ਨਹੀਂ ਸੀ। ਜਿਹੜਾ ਵਜ਼ੀਰ ਖਾਨ ਹੈ ਉਸਨੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਵਾਸਤੇ ਇਸ ਠੰਡੇ ਬੁਰਜ ਵਿੱਚ ਕੈਦ ਰੱਖਿਆ ਗਿਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹ ਵੀ ਪੋਹ ਦਾ ਮਹੀਨਾ ਸੀ। 10 ਪੋਹ ਨੂੰ ਸਾਹਿਬਜ਼ਾਦੇ ਇਸ ਠੰਡੇ ਬੁਰਜ ਵਿੱਚ ਪਹੁੰਚਦੇ ਹਨ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, 11 ਪੋਹ ਨੂੰ ਸਾਹਮਣੇ ਜਿਹੜਾ ਦਰਬਾਰ ਸਾਹਿਬ ਮੇਨ ਬਣਿਆ ਹੈ, ਉੱਥੇ ਵਜ਼ੀਰ ਖਾਨ ਦੀ ਕਚਹਿਰੀ ਲੱਗਦੀ ਹੈ ਤੇ ਜਿਹੜਾ ਵੱਡਾ ਵਜ਼ੀਰ ਖਾਨ ਦਾ ਦਰਵਾਜ਼ਾ ਹੁੰਦਾ ਹੈ ਕਚਹਿਰੀ ਦਾ, ਉਹ ਬੰਦ ਕਰ ਦਿੱਤਾ ਜਾਂਦਾ ਹੈ। ਕਹਿੰਦੇ ਇੱਕ ਛੋਟੀ ਤਾਕੀ ਜਿਹੜੀ ਖੋਲ੍ਹ ਦਿੱਤੀ ਜਾਂਦੀ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਦੋਂ ਸਾਹਿਬਜ਼ਾਦੇ ਐਂਟਰ ਕਰਦੇ ਹਨ ਤਾਂ ਸੱਜਾ ਪੈਰ ਜਾ ਕੇ ਪੂਰੀ ਗੱਜ ਕੇ ਫਤਿਹ ਗਜਾਉਂਦੇ ਹਨ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਦੇ ਹਨ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬਜ਼ਾਦਿਆਂ ਨੂੰ ਦੇਖ ਕੇ ਸਾਰੀ ਕਚਹਿਰੀ ਕਹਿੰਦੇ ਹਿੱਲ ਜਾਂਦੀ ਹੈ ਕਿ 7 ਸਾਲ ਦੀ ਉਮਰ ਅਤੇ 9 ਸਾਲ ਦੀ ਉਮਰ 'ਚ ਇੰਨੀ ਦਲੇਰੀ, ਇੰਨੇ ਨਿਡਰ ਹੌਸਲੇ ਵਾਲੇ ਜਿਹੜੇ ਸਾਹਿਬਜ਼ਾਦੇ ਸਨ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵਜ਼ੀਰ ਖਾਨ ਕਹਿੰਦਾ, ਬੱਚਿਓ ਤੁਸੀਂ ਜਿੱਦ ਛੱਡ ਦਿਓ ਅਤੇ ਜਿਹੜਾ ਸਾਡਾ ਇਸਲਾਮ ਧਰਮ ਕਬੂਲ ਕਰ ਲਓ, ਸਿੱਖੀ ਧਰਮ ਛੱਡ ਦਿਓ। ਬੱਚੇ ਬੋਲੇ ਕਿ ਵਜ਼ੀਰ ਖਾਨ, ਤੂੰ ਸਾਡਾ ਸਿਰ ਤਾਂ ਕਲਮ ਕਰ ਸਕਦਾ ਧੜ ਨਾਲੋਂ, ਪਰ ਸਾਨੂੰ ਈਦ ਨਹੀਂ ਮਨਾ ਸਕਦਾ। ਕਹਿੰਦਾ ਉਹਨਾਂ ਨੇ ਬੜੇ ਲਾਲਚ ਦਿੱਤੇ, ਕਹਿੰਦੇ ਤੁਹਾਡੇ ਪਿੰਡਾਂ ਦੇ ਪਿੰਡ ਜਾਇਦਾਦਾਂ ਨਾਂ ਲਵਾ ਦਿੱਤੀਆਂ ਜਾਣਗੀਆਂ, ਤੁਹਾਨੂੰ ਸੋਹਣੇ ਸੋਹਣੇ ਰਾਣੀਆਂ ਨਾਲ ਵਿਆਹ ਕਰ ਦਿੱਤੇ ਜਾਣਗੇ, ਤੁਹਾਨੂੰ ਐਸ ਪ੍ਰਸਤੀ ਜੋ ਤੁਸੀਂ ਕਹੋਗੇ ਤੁਹਾਡਾ ਕਹਿਣਾ ਮੰਨਿਆ ਜਾਏਗਾ, ਪਰ ਤੁਸੀਂ ਜਿੱਦ ਛੱਡ ਦਿਓ।
ਪਰ ਬੱਚੇ ਈਨ ਤੋਂ ਮੀਨ ਨਹੀਂ ਮੰਨੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਹਿੰਦੇ 11 ਪੋਹ ਨੂੰ ਫਿਰ thanda burj ਸਾਹਿਬ ਆਉਂਦੇ ਹਨ। ਦਾਦੀ ਨੂੰ ਆ ਕੇ ਸਾਰੀ ਵਾਰਤਾ ਸੁਣਾਉਂਦੇ ਹਨ। ਦਾਦੀ ਨੇ ਕਿਹਾ, ਬੱਚਿਓ ਡੋਲਣਾ ਨਹੀਂ, ਤੁਹਾਡੇ ਦਾਦੇ ਨੇ ਹਿੰਦ ਧਰਮ ਦੀ ਖਾਤਰ ਲਈ ਆਪਣਾ ਸੀਸ ਬਲੀਦਾਨ ਕਰ ਦਿੱਤਾ। ਤੁਸੀਂ ਵੀ ਜੋ ਵਜ਼ੀਰ ਖਾਨ ਕਹੇਗਾ ਤੁਸੀਂ ਉਸ ਦਾ ਡਟ ਕੇ ਜਵਾਬ ਦੇਣਾ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਹਿੰਦੇ 12 ਪੋਹ ਨੂੰ ਫਿਰ ਕਚਹਿਰੀ ਲੱਗਦੀ ਹੈ, ਸਾਰੀ ਕਚਹਿਰੀ ਉਸੇ ਤਰ੍ਹਾਂ ਸਜਦੀ ਹੈ ਤੇ ਉੱਥੇ ਹੀ ਮਲੇਰਕੋਟਲੇ ਦਾ ਨਵਾਬ ਮੁਹੰਮਦ ਖਾਨ ਬੈਠਾ ਹੁੰਦਾ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵਜ਼ੀਰ ਖਾਨ ਕਹਿੰਦਾ ਹੈ, ਨਵਾਬ ਮੁਹੰਮਦ ਖਾਨ, ਅੱਜ ਤੇਰੇ ਕੋਲ ਮਤਲਬ ਕਿ ਬਦਲਾ ਲੈਣ ਦਾ ਮੌਕਾ ਹੈ। ਤੇਰਾ ਭਰਾ ਗੁਰੂ ਗੋਬਿੰਦ ਸਿੰਘ ਨੇ ਜੰਗ ਵਿੱਚ ਸ਼ਹੀਦ ਕਰ ਦਿੱਤਾ ਸੀ, ਅੱਜ ਤੂੰ ਇਹਨਾਂ ਬੱਚਿਆਂ ਤੋਂ ਬਦਲਾ ਲੈ ਸਕਦਾ ਹੈ। ਨਵਾਬ ਮੁਹੰਮਦ ਖਾਨ ਨੇ ਹਾਂ ਦਾ ਨਾਰਾ ਮਾਰਿਆ, ਕਹਿੰਦਾ ਵਜ਼ੀਰ ਖਾਨ, ਇਹ ਤੇਰੇ ਵਾਸਤੇ ਗਲਤ ਹੈ, ਇਹ ਛੋਟੇ ਛੋਟੇ ਬੱਚੇ ਮਾਸੂਮ ਗੁਰੂ ਗੋਬਿੰਦ ਸਿੰਘ ਦੇ, ਇਹਨਾਂ ਦਾ ਕੀ ਕਸੂਰ ਹੈ? ਜੇ ਤੇਰੇ 'ਚ ਅਣਖ ਹੈ, ਤੇਰੇ 'ਚ ਕੁਛ ਹੈ, ਮੇਰੇ ਵਿੱਚ ਵੀ ਕੋਈ ਅਣਖ ਹੈ ਤਾਂ ਮੈਂ ਗੁਰੂ ਗੋਬਿੰਦ ਸਿੰਘ ਨਾਲ ਜਾ ਕੇ ਜੰਗ ਲੜਾਂਗਾ, ਪਰ ਇਹ ਗਲਤ ਹੈ। ਇਹ ਕੋਈ ਵੀ ਧਰਮ ਇਜਾਜ਼ਤ ਨਹੀਂ ਦਿੰਦਾ ਕਿ ਇਹਨਾਂ ਬੱਚਿਆਂ ਨਾਲ ਇਵੇਂ ਅਤਿਆਚਾਰ ਕੀਤਾ ਜਾਵੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਉਸਨੇ ਹਾਂ ਦਾ ਨਾਰਾ ਮਾਰਿਆ। ਫਿਰ ਸੁੱਚਾ ਨੰਦ ਬੋਲਿਆ ਕਿ ਬੱਚਿਓ, ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਕਹਿਣ ਲੱਗੇ, ਇੱਕ ਪਾਸੇ ਖਿਡੌਣੇ ਰੱਖ ਦਿੱਤੇ, ਇੱਕ ਪਾਸੇ ਸ਼ਸਤਰ ਸਜਾ ਦਿੱਤੇ। ਬੱਚੇ ਜਾ ਕੇ ਸ਼ਸਤਰਾਂ ਨੂੰ ਭੱਜੇ ਤੇ ਸ਼ਸਤਰ ਉਠਾ ਲਏ। ਕਹਿਣ ਲੱਗੇ, ਵਜ਼ੀਰ ਖਾਨ, ਜੇਕਰ ਤੂੰ ਸਾਨੂੰ ਛੱਡ ਦੇਂਗਾ ਤਾਂ ਅਸੀਂ ਆਪਣੇ ਭੈਣ ਭਰਾ ਜਾ ਕੇ ਇਕੱਠੇ ਕਰਾਂਗੇ, ਉਹਨਾਂ ਨੂੰ ਸ਼ਸਤਰ ਵਿਦਿਆ ਦਾਂਗੇ ਅਤੇ ਜਿਹੜਾ ਤੇਰਾ ਰਾਜ ਹੈ ਨਾ, ਇਹਨੂੰ ਖਤਮ ਕਰ ਦਾਂਗੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸੁੱਚਾ ਨੰਦ ਬੋਲਿਆ, ਵਜ਼ੀਰ ਖਾਨ, ਇਹ ਸੱਪ ਦੇ ਬੱਚੇ ਹਨ, ਜੇ ਇਹਨਾਂ ਨੂੰ ਦੁੱਧ ਪਿਲਾਏਗਾ ਤਾਂ ਇਹ ਜ਼ਹਿਰ ਹੀ ਉਗਲਣਗੇ। ਤਾਂ ਕਹਿੰਦੇ ਕਾਜੀ ਨੂੰ ਬੁਲਾਇਆ ਗਿਆ ਉਸ ਟਾਈਮ ਵੀ ਇਹਨਾਂ ਬੱਚਿਆਂ ਦਾ ਕੀ ਕੀਤਾ ਜਾਵੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਾਜੀ ਨੇ ਕਹਿੰਦਾ ਵਜ਼ੀਰ ਖਾਨ ਦੇ ਕਹਿਣ ਤੇ ਬੱਚਿਆਂ ਨੂੰ ਫਤਵਾ ਸੁਣਾ ਦਿੱਤਾ। 12 ਪੋਹ ਨੂੰ ਕਹਿੰਦੇ ਇਹਨਾਂ ਨੂੰ ਜਿੰਦਾ ਨੀਹਾਂ ਵਿੱਚ ਚਿਣ ਦਿੱਤਾ ਜਾਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਹਿੰਦੇ 12 ਪੋਹ ਨੂੰ ਫਿਰ ਬੱਚੇ ਠੰਡੇ ਬੁਰਜ ਜਾਂਦੇ ਹਨ। ਜਿਹੜਾ ਮੋਤੀ ਮਹਿਰਾ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਹੜਾ ਵਜ਼ੀਰ ਖਾਨ ਦਾ ਨੌਕਰ ਹੁੰਦਾ ਹੈ, ਗੁਰੂ ਪਿਆਰੀ ਸਾਧ ਸੰਗਤ ਜੀਓ, ਉਸੇ ਦਿਲ ਵਿੱਚ ਪ੍ਰੇਮ ਜਾਗਿਆ। ਕਹਿੰਦਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਗੁਰੂ ਰੂਪ ਪਿਆਰੀ ਸਾਧ ਜਦੋਂ ਘਰੇ ਗਿਆ ਨਾ, ਕਹਿੰਦਾ ਰੋਟੀ ਨਹੀਂ ਅੰਦਰ ਲੰਘਦੀ ਸੀ, ਜਾ ਕੇ ਰੋਣ ਲੱਗ ਗਿਆ ਆਪਣੇ ਬੱਚਿਆਂ ਮਾਂ ਦੇ ਸਾਹਮਣੇ। ਕਹਿਣ ਲੱਗਾ, ਮੋਤੀ, ਤੈਨੂੰ ਅੱਜ ਕੀ ਹੋ ਗਿਆ ਪੁੱਤ? ਕਹਿਣ ਲੱਗੀ, ਮਾਤਾ, ਮੈਨੂੰ ਦੇਖਿਆ ਨਹੀਂ ਜਾਂਦਾ, ਛੋਟੇ ਛੋਟੇ ਬੱਚੇ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਭੁੱਖੇ ਹਨ, 3 ਦਿਨ ਤੋਂ ਠੰਡੇ ਬੁਰਜ ਸਾਹਿਬ ਵਜ਼ੀਰ ਖਾਨ ਨੇ ਕੈਦ ਕਰ ਰੱਖੇ ਹਨ, ਮੈਂ ਉਹਨਾਂ ਲਈ ਕੁਝ ਕਰਨਾ ਚਾਹੁੰਦਾ। ਕਹਿੰਦਾ ਮੋਤੀ, ਆਪਾਂ ਕੀ ਕਰ ਸਕਦੇ ਹਾਂ? ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕਹਿੰਦੇ ਗੜਵਾ ਦੁੱਧ ਦਾ ਭਰਿਆ ਮੋਤੀ ਨੇ ਤੇ ਆ ਕੇ ਇਸ ਠੰਡੇ ਬੁਰਜ ਸਾਹਿਬ ਆਪਣੇ ਸਾਰੇ ਗਹਿਣੇ ਗੱਟੇ ਲਿਆ ਕੇ ਲਾਲਚ ਦੇ ਕੇ ਸੇਵਾਦਾਰ ਨੂੰ ਇਸ ਠੰਡੇ ਬੁਰਜ 'ਚ ਆ ਕੇ ਕਹਿੰਦਾ ਬੱਚਿਆਂ ਤੇ ਮਾਤਾ ਨੂੰ ਦੁੱਧ ਛਕਾਇਆ। ਤਾਂ ਮਾਤਾ ਨੇ ਕਿਹਾ, ਧੰਨ ਮੋਤੀ, ਤੂੰ ਪੁੰਨ ਕਮਾਇਆ, ਲਾਲਾ ਤਾਈਂ ਤੂੰ ਦੁੱਧ ਪਿਆਇਆ, ਜਾ ਤੂੰ ਅਮਰ ਰਹੇਗਾ। ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਮੋਤੀ ਮਹਿਰੇ ਦਾ ਨਾਮ ਚੱਲਦਾ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿਹੜਾ ਕਹਿੰਦਾ ਉਸ ਦਾ ਪਰਿਵਾਰ ਹੈ ਨਾ, ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਾ ਤਾਂ ਉਸ ਦਾ ਸਾਰਾ ਜਿਹੜਾ ਪਰਿਵਾਰ ਹੈ ਕੋਹਲੂ 'ਚ ਪੀੜ ਦਿੱਤਾ। ਦੇਖੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇੱਕ ਦੁੱਧ ਦੀ ਇੰਨੀ ਸਜ਼ਾ। ਕਹਿੰਦੇ ਜਿਹਨੂੰ ਪ੍ਰੇਮ ਖੇਲਣ ਦਾ ਚਾਹੁੰਦਾ, ਜਿਨ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਰੂਪ ਪਿਆਰ ਸਾਹਿਬ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਜਿਹੜੇ ਗੁਰੂ ਦੇ ਬਣ ਜਾਂਦੇ ਹਨ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਿਰ ਮਾਤਾ ਜੀ ਨੂੰ ਆ ਕੇ ਵਾਰਤਾ ਸੁਣਾਉਂਦੇ ਹਨ ਕਿ ਕੱਲ੍ਹ ਨੂੰ ਅਸੀਂ ਸ਼ਹੀਦ ਹੋ ਜਾਣਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਮਾਤਾ ਨੇ ਉਹਨਾਂ ਦੀਆਂ ਸੋਹਣੇ ਸੋਹਣੇ ਵਸਤਰ ਪਾਏ, ਕਲਗੀਆਂ ਸਜਾਈਆਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, 13 ਪੋਹ ਨੂੰ ਜਾਂਦੇ ਹਨ ਬੱਚੇ ਤੇ ਵਜ਼ੀਰ ਖਾਨ ਫਿਰ ਕਹਿੰਦਾ, ਬੱਚਿਓ, ਅਜੇ ਵੀ ਤੁਹਾਡੇ ਕੋਲ ਮੌਕਾ ਹੈ, ਜਿਹੜੇ ਤੁਹਾਡੇ ਭਰਾ ਹਨ ਨਾ, ਧੰਨ ਬਾਬਾ ਅਜੀਤ ਸਿੰਘ, ਧੰਨ ਬਾਬਾ ਜੁਝਾਰ ਸਿੰਘ, ਗੁਰੂ ਗੋਬਿੰਦ ਸਿੰਘ ਤੁਹਾਡਾ ਪਿਤਾ ਜਿਹੜਾ ਸ਼ਹੀਦ ਹੋ ਚੁੱਕਾ ਹੈ, ਤੁਸੀਂ ਹੁਣ ਵੀ ਮੰਨ ਲਓ, ਇਸਲਾਮ ਧਰਮ ਕਬੂਲ ਕਰ ਲਓ, ਤੁਹਾਨੂੰ ਛੱਡ ਦਿੱਤਾ ਜਾਏਗਾ। ਬੱਚੇ ਕਹਿਣ ਲੱਗੇ, ਕਹਿੰਦੇ, ਵਜ਼ੀਰ ਖਾਨ, ਤੂੰ ਜਲਦੀ ਕਰ, ਸਾਡਾ ਦਾਦਾ ਸਾਨੂੰ ਉਡੀਕਦਾ ਹੈ, ਸਾਨੂੰ ਜਲਦੀ ਜਲਦੀ ਤੂੰ ਆਪਣਾ ਸਾਡਾ ਜੋ ਕਰਨਾ ਕਰ ਲੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹ ਕਹਿੰਦੇ ਹਨ, ਨੀਹਾਂ ਉੱਪਰ ਚਲੀਆਂ ਗਈਆਂ, ਬੱਚਿਆਂ ਦਾ ਜਿਹੜਾ ਦਮ ਘੁੱਟਣ ਲੱਗਾ ਤੇ ਬੱਚੇ ਬੇਹੋਸ਼ ਹੋ ਕੇ ਡਿੱਗੇ ਅਤੇ ਨੀਹਾਂ ਵਿੱਚ ਸ਼ਹੀਦਾਂ ਆਪਣੀਆਂ ਜਿਹੜੀਆਂ ਉਸ ਗੁਰੂ ਪਿਆਰੇ ਨੂੰ ਪ੍ਰਾਪਤ ਹੋ ਗਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਨੂੰ ਇਹੀ ਇੱਥੋਂ ਫਿਰ ਉਸ ਤੋਂ ਉਪਰੰਤ ਕਹਿੰਦੇ ਹਨ, ਮਾਤਾ ਜੀ ਨੂੰ ਜਦੋਂ ਪਤਾ ਲੱਗਾ ਠੰਡੇ ਬੁਰਜ ਸਾਹਿਬ ਕਿ ਬੱਚੇ ਸ਼ਹੀਦ ਹੁੰਦੇ ਹਨ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਮਾਤਾ ਨੇ ਇਸ ਠੰਡੇ ਬੁਰਜ ਵਿੱਚ ਚੋਲਾ ਛੱਡ ਦਿੱਤਾ ਅਤੇ ਜਿਹੜੇ ਉਹਨਾਂ ਦੇ ਸਰੀਰ ਹਨ, ਗੁਰੂ ਰੂਪ ਪਿਆਰੀ ਸਾਧ, ਅੱਧਾ ਕਿਲੋਮੀਟਰ ਸਾਹਮਣੇ ਹੀ ਵਿਮਾਨ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਸਰੀਰਾਂ ਨੂੰ ਸੁੱਟ ਦਿੱਤਾ। ਉਸ ਟਾਈਮ ਜੰਗਲ ਹੁੰਦਾ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਸ਼ੇਰ ਨੇ ਉੱਥੇ ਰਾਖੀ ਕੀਤੀ ਅਤੇ ਟੋਡਰ ਮੱਲ ਨੂੰ ਪਤਾ ਲੱਗਦਾ ਹੈ, ਗੁਰੂ ਰੂਪ ਪਿਆਰੀ ਸਾਧ ਜੀ, ਉਹ ਬਹੁਤ ਵੱਡਾ ਵਪਾਰੀ ਹੁੰਦਾ ਹੈ, ਉਹਨਾਂ ਨੂੰ ਗੁਰੂ ਨਾਲ ਬਹੁਤ ਪ੍ਰੇਮ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰੂ ਘਰ ਦਾ ਸੇਵਕ ਸੀ, ਵਾਹਿਗੁਰੂ ਸੱਚੇ ਪਾਤਸ਼ਾਹ, ਗੁਰੂ ਨੂੰ ਮੰਨਣ ਵਾਲਾ ਗੁਰੂ ਰੂਪ ਪਿਆਰੀ ਸਾਧ ਸੰਗਤ ਭਗਤ ਸੀ। ਉਸਨੇ ਆ ਕੇ ਵਜ਼ੀਰ ਖਾਨ ਨੂੰ ਬੇਨਤੀ ਕੀਤੀ ਕਿ ਵਜ਼ੀਰ ਖਾਨ, ਮੈਂ ਬੱਚਿਆਂ ਤੇ ਮਾਤਾ ਦਾ ਸੰਸਕਾਰ ਕਰਨਾ ਚਾਹੁੰਦਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਤਾਂ ਵਜ਼ੀਰ ਖਾਨ ਬੋਲਿਆ, ਤੂੰ ਕਰ ਸਕਦਾ ਹੈ, ਪਰ ਜਿੰਨੀ ਵੀ ਧਰਤੀ ਹੈ ਤੈਨੂੰ ਖੜੀਆਂ ਮੋਹਰਾਂ ਕਰਕੇ ਖਰੀਦਣੀ ਪਏਗੀ। ਗੁਰੂ ਰੂਪ ਪਿਆਰੀ ਸਾਧ ਸੰਗਤ, ਇੱਥੋਂ ਕਿਲੋਮੀਟਰ ਗੁਰਦੁਆਰਾ ਜੋਤੀ ਸਰੂਪ ਸਾਹਿਬ, ਕਹਿੰਦਾ ਟੋਡਰ ਮੱਲ ਨੇ ਉਸ ਵਕਤ ਆਪਣੀ ਸਾਰੀ ਪੂੰਜੀ ਦਾਅ ਤੇ ਲਗਾ ਕੇ ਉਸ ਟਾਈਮ ਖੜੀਆਂ ਮੋਹਰਾਂ ਕਰਕੇ ਅਰਬਾਂ ਖਰਬਾਂ ਦੀ ਧਰਤੀ, ਆਲ ਵਰਲਡ ਦੀ ਜਿੰਨੀ ਵੀ ਸ੍ਰਿਸ਼ਟੀ ਮਾਲਕ ਨੇ ਸਾਜੀ ਹੈ, ਸਭ ਤੋਂ ਮਹਿੰਗੀ ਧਰਤੀ ਖਰੀਦੀ ਗਈ ਉਸ ਟਾਈਮ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅਤੇ ਮੋਤੀ ਮਹਿਰਾ ਅਤੇ ਗੁਰੂ ਰੂਪ ਪਿਆਰੀ ਸਾਹਿਬ ਟੋਡਰ ਮੱਲ ਇੱਥੋਂ ਵਿਮਾਨ ਸਾਹਿਬ ਤੋਂ ਪਾਲਕੀ ਸਾਹਿਬ ਵਿੱਚ ਪਾ ਕੇ ਬੱਚਿਆਂ ਨੂੰ ਗੁਰੂ ਰੂਪ ਪਿਆਰੀ ਸਾਧ ਸੰਗਤ ਜੋਤੀ ਸਰੂਪ ਸਾਹਿਬ ਸੰਸਕਾਰ ਕੀਤੇ ਗਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਸੱਚੀ ਸੁੱਚੀ ਸ਼ਰਧਾਂਜਲੀ ਸੰਗਤਾਂ ਦੇਣ ਆਉਂਦੀਆਂ thanda burj ਸਾਹਿਬ। ਇੱਕ ਮਹੀਨਾ ਜਿਹੜਾ ਪੋਹ ਦਾ ਮਹੀਨਾ, ਆਪਣਾ ਸਾਰਾ ਸਰਬੰਸ ਗੁਰੂ ਗੋਬਿੰਦ ਨੇ ਵਾਰ ਦਿਆ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਸਾਨੂੰ ਪੁੱਤਰ ਆਖਿਆ। ਅੱਜ ਸੰਗਤਾਂ ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦੇਣ ਆਉਂਦੀਆਂ ਹਨ। ਗੁਰੂ ਰੂਪ ਪਿਆਰੀ ਸਾਧ, ਇੱਕ ਪੋਹ ਦੇ ਮਹੀਨੇ 'ਚ ਕੋਈ ਵੀ ਵਿਆਹ ਸ਼ਾਦੀ ਨਹੀਂ ਕਰਦੇ, ਨਾ ਹੀ ਥੱਲੇ ਹੀ ਬਿਸਤਰੇ ਲਾ ਕੇ ਸੰਗਤਾਂ ਉਹਨਾਂ ਨੂੰ ਪ੍ਰੇਮ ਨਾਲ ਸੱਚੀ ਸੁੱਚੀ ਸ਼ਰਧਾਂਜਲੀ ਦਿੰਦੇ ਆ। ਸਾਡੇ ਵਾਸਤੇ ਵੀ ਸੱਚੀ ਸੁੱਚੀ ਸ਼ਰਧਾਂਜਲੀ ਹੈ ਕਿ ਜਿਹੜੇ ਕੇਸ ਹਨ ਗੁਰੂ ਦੀ ਮੋਹਰ ਹਨ, ਇਹ ਅਸੀਂ ਕੇਸ ਨਹੀਂ ਕਟਾਣੇ। ਅੱਜ ਅਸੀਂ ਗੁਰੂ ਵਾਲੇ ਬਣਨਾ, ਗੁਰੂ ਰੂਪ ਪਿਆਰੀ ਸਾਹਿਬ ਅੰਮ੍ਰਿਤ ਛਕਣਾ ਹੈ। ਇਸ ਕਰਕੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਇਹੀ ਸੱਚੀ ਸੁੱਚੀ ਸ਼ਰਧਾਂਜਲੀ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਤਿਹਾਸ ਆਂਦਿਆਂ ਹੋਇਆਂ ਦਾਸ ਕੋਲੋਂ ਗਲਤੀਆਂ ਭੁੱਲਾਂ ਮਾਫ ਕਰਨੀਆਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗ੍ਰੰਥੀ ਸਿੰਘ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇਸ ਇਤਿਹਾਸ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ। ਸੋ ਤੁਹਾਨੂੰ ਤਸਵੀਰ ਦਿਖਾ ਦਈਏ thanda burj ਦੇ, ਜਿੱਥੇ ਕਿ ਠਾਠਾ ਮਾਰਦਾ ਇਕੱਠ ਹੈ। ਸੋ ਸੰਗਤਾਂ ਦਾ thanda burj ਦੇ ਕੀ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋ ਰਹੀਆਂ ਨੇ, ਕਿਉਂਕਿ ਇਹ ਉਹ ਧਰਤੀ ਹੈ ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਇਹ ਠੰਡੇ ਬੁਰਜ ਦੇ ਵਿੱਚ ਜਿਹੜਾ ਕੈਦ ਕਰਕੇ ਰੱਖਿਆ ਗਿਆ ਸੀ। ਤਸੀਹੇ ਝੱਲੇ, ਮੋਹਰਾਂ ਵੀ ਦਿੱਤੀਆਂ ਗਈਆਂ, ਬਹੁਤ ਜਿਹੜਾ ਲਾਲਚਾਂ ਦਿੱਤੀਆਂ ਗਈਆਂ, ਪਰ ਉਹਨਾਂ ਨੇ ਜਿਹੜਾ ਈਨ ਜਿਹੜੀ ਆ ਉਹ ਕਬੂਲ ਨਹੀਂ ਕੀਤੀ। ਤਾਂ ਅੱਜ ਜਿਹੜੀ ਆ ਦੁਨੀਆ ਉਹ ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਜਿਹੜੀ ਆ ਉਹ ਇੱਥੇ ਨਤਮਸਤਕ ਹੋ ਰਹੀ ਹੈ, ਉਹਨਾਂ ਨੂੰ ਸਿਜਦਾ ਕਰ ਰਹੀ ਹੈ, ਉਹਨਾਂ ਨੂੰ ਸਲਾਮ ਕਰ ਰਹੀ ਹੈ। ਸੋ Chardikla Time TV ਦੇ ਮਾਧਿਅਮ ਦੇ ਰਾਹੀਂ ਅਸੀਂ ਸੰਗਤਾਂ ਨੂੰ ਜਿਹੜਾ ਹੈ, ਘਰ ਬੈਠੇ ਜਿਹੜੀਆਂ ਸੰਗਤਾਂ ਨੇ ਉਹ ਇਸ ਧਾਰਮਿਕ ਸਥਾਨ ਦੇ ਦਰਸ਼ਨ ਕਰ ਸਕਦੀਆਂ ਨੇ। ਸੋ ਇੱਥੇ ਦੂਰ ਦੁਰਾਡੇ ਤੋਂ ਜਿਹੜੇ ਸ਼ਹਿਰ ਨੇ ਉਹ ਉੱਥੋਂ ਪੰਜ ਪਿਆਰਿਆਂ ਦੀ ਅਗਵਾਈ ਦੇ ਜਿਹੜੇ ਨਗਰ ਕੀਰਤਨ ਨੇ ਉਹ ਵੀ ਆਉਂਦੇ ਨੇ। ਸੋ ਤੁਹਾਨੂੰ ਦਰਸ਼ਨ ਕਰਵਾ ਦਈਏ, ਕਿਉਂਕਿ ਹਰ ਇੱਕ ਸ਼ਹਿਰ ਦੇ ਜਿਹੜਾ ਨਗਰ ਕੀਰਤਨ ਆ ਉਹ ਸਜਾਇਆ ਜਾਂਦਾ ਹੈ। ਨਿਹੰਗ ਸਿੰਘ ਜਥੇਬੰਦੀਆਂ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਜਿਹੜੀਆਂ ਇੱਥੇ ਨੇ ਪਹੁੰਚਦੀਆਂ ਨੇ। ਸੋ ਤਸਵੀਰ ਤੁਸੀਂ ਦੇਖਦੇ ਹੋ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ ਉਹ ਵੀ ਇੱਥੋਂ ਜਿਹੜਾ ਪਹੁੰਚਿਆ, ਕਿਉਂਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਿਹੜਾ ਨਗਰ ਕੀਰਤਨ ਵੀ ਕੱਢੇ ਜਾਂਦੇ ਨੇ, ਤਾਂ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਿਹੜੀਆਂ ਸੰਗਤਾਂ ਨੇ ਉਹ ਨਗਰ ਕੀਰਤਨ ਦੇ ਵਿੱਚ ਪਹੁੰਚਦੀਆਂ ਤੇ ਗੁਰੂ ਸਾਹਿਬ ਦਾ ਜਿਹੜਾ ਆਸ਼ੀਰਵਾਦ ਆ ਉਹ ਪ੍ਰਾਪਤ ਕਰਦੀਆਂ ਨੇ।